ਉੱਨੀ ਸੌ ਅੱਸੀ ਦੇ ਦਹਾਕੇ ਤੱਕ ਪੈਦਾ ਹੋਏ ਦੋਸਤਾਂ ਦੀਆਂ ਬਹੁਤ ਸਾਰੀਆਂ ਬਚਪਨ ਦੀਆਂ ਯਾਦਾਂ ਦੇ ਵਿੱਚੋਂ ਤਿੰਨ ਯਾਦਾਂ ਹੋਰ ਹੋਣਗੀਆਂ ਇੱਕ ਹੀ ਕਾਰ ਦੀਆਂ। ਜਦੋਂ ਪਿੰਡ ਦੇ ਵਿੱਚ ਇੱਕ ਚਿੱਟੇ ਰੰਗ ਦੀ ਕਾਰ ਆਉਂਦੀ ਸੀ ਕਦੇ-ਕਦੇ, ਜਾਂ ਫਿਰ ਜਿਹੜੀਆਂ ਦਿੱਲੀ ਦੇ ਵਿੱਚ ਕਾਲੇ ਤੇ ਪੀਲੇ ਰੰਗ ਦੀਆਂ ਟੈਕਸੀਆਂ ਚੱਲਦੀਆਂ ਸੀ, ਜਾਂ ਫਿਰ ਸੜਕ ਤੋਂ ਕਦੇ-ਕਦੇ ਲੰਘਦੀ ਇੱਕ ਚਿੱਟੇ ਰੰਗ ਦੀ ਕਾਰ ਦਿਖਾਈ ਦਿੰਦੀ ਸੀ ਜਿਹਦੇ ਉੱਤੇ ਲਾਲ ਰੰਗ ਦੀ ਬੱਤੀ ਲੱਗੀ ਹੁੰਦੀ ਸੀ। ਇਹਨਾਂ ਤਿੰਨੇ ਹੀ ਕਾਰਾਂ ਦੇ ਵਿੱਚ ਇੱਕ ਚੀਜ਼ ਕਾਮਨ ਸੀ ਕਿ ਇਹ ਤਿੰਨੇ ਹੀ ਕਾਰਾਂ ਇੱਕੋ ਹੀ ਕੰਪਨੀ ਦੀਆਂ ਹੁੰਦੀਆਂ ਸੀ ਤੇ ਕੰਪਨੀ ਦਾ ਨਾਮ ਸੀਗਾ ਅੰਬੈਸਡਰ। ਤੇ ਇੱਕ ਟਾਈਮ ਦੇ ਉੱਪਰ ਇੰਡੀਅਨ ਮਾਰਕੀਟ ਦੇ ਉੱਪਰ ਇੰਨਾ ਕੁ ਜ਼ਿਆਦਾ ਦਬਦਬਾ ਸੀ ਇਸ ਕੰਪਨੀ ਦਾ ਕਿ ਸੌ ਦੇ ਵਿੱਚੋਂ ਇਕਹੱਤਰ ਕਾਰਾਂ, ਮਤਲਬ ਕਿ ਇਕਹੱਤਰ ਪਰਸੈਂਟ ਮਾਰਕੀਟ ਸ਼ੇਅਰ ਇੰਡੀਆ ਦੇ ਵਿੱਚ ਇਸੇ ਕੰਪਨੀ ਦਾ ਹੁੰਦਾ ਸੀ। ਤੇ ਹੋ ਸਕਦਾ ਕਿ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਆ, ਜਿਹੜੀ ਕਿ ਹੁੰਡਾਈ ਦੀਆਂ, ਫੋਰਡ ਦੀਆਂ, ਟੋਇਟਾ ਦੀਆਂ ਕਾਰਾਂ ਜਾਂ ਅੱਜ ਕੱਲ੍ਹ ਇਲੈਕਟ੍ਰਿਕ ਕਾਰਾਂ ਨੂੰ ਖਰੀਦ ਰਹੇ ਆ, ਇਹਨਾਂ ਨੂੰ ਇੱਕ ਟਾਈਮ ਦੀ ਇੰਡੀਆ ਦੀ ਇਸ ਲੈਜੈਂਡਰੀ ਆਈਕੋਨਿਕ ਕਾਰ ਦੇ ਬਾਰੇ 'ਚ ਜ਼ਿਆਦਾ ਚੀਜ਼ਾਂ ਨਾ ਪਤਾ ਹੋਣ। ਇੰਡੀਆ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਕਾਰ ਖਰੀਦੀ ਜਾਂਦੀ ਆ ਅਠਾਰਾਂ ਸੌ ਸਤਾਨਵੇਂ ਦੇ ਵਿੱਚ, ਜਦੋਂ ਕ੍ਰੋਮਪਟਨ ਗਰੀਵਜ਼ ਕੰਪਨੀ ਦੇ ਮਾਲਕ ਮਿਸਟਰ ਫੋਸਟਰ ਇੰਗਲੈਂਡ ਤੋਂ ਇੱਕ ਕਾਰ ਨੂੰ ਇੰਪੋਰਟ ਕਰਦੇ ਆ। ਉਸ ਤੋਂ ਅਗਲੇ ਸਾਲ, ਸਾਲ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਜਮਸ਼ੇਦ ਜੀ ਟਾਟਾ ਇੰਡੀਆ ਦੇ ਪਹਿਲੇ ਇਹੋ ਜਿਹੇ ਭਾਰਤੀ ਬਣਦੇ ਆ ਜਿਹੜੇ ਆਪਣੀ ਖੁਦ ਦੀ ਇੱਕ ਕਾਰ ਨੂੰ ਖਰੀਦਦੇ ਆ। ਹਾਲਾਂਕਿ ਕੁਝ ਲੋਕ ਇਸ ਤਰ੍ਹਾਂ ਵੀ ਕਹਿੰਦੇ ਆ ਕਿ ਅਠਾਰਾਂ ਸੌ ਬਾਨਵੇਂ ਦੇ ਵਿੱਚ ਪਟਿਆਲੇ ਦੇ ਰਾਜੇ ਭੁਪਿੰਦਰ ਸਿੰਘ ਨੇ ਵੀ ਇੱਕ ਕਾਰ ਖਰੀਦੀ, ਪਰ ਇਸ ਕਲੇਮ ਦੇ ਉੱਪਰ ਬਹੁਤ ਸਾਰੇ ਹਿਸਟੋਰੀਅਨ ਸ਼ੰਕੇ ਜਤਾਉਂਦੇ ਆ ਤੇ ਪਹਿਲਾ ਕਾਰ ਖਰੀਦਣ ਵਾਲਾ ਭਾਰਤੀ ਜਮਸ਼ੇਦ ਜੀ ਟਾਟਾ ਹੋਣਾਂ ਨੂੰ ਹੀ ਦੱਸਿਆ ਜਾਂਦਾ। ਤਾਂ ਇੱਥੋਂ ਸ਼ੁਰੂਆਤ ਹੁੰਦੀ ਆ ਭਾਰਤੀਆਂ ਦੇ ਕਾਰਾਂ ਦੇ ਨਾਲ ਰਿਲੇਸ਼ਨ ਦੀ। ਪਰ ਅਗਲੇ ਬਹੁਤ ਦਹਾਕਿਆਂ ਤੱਕ ਜਿਹੜੀਆਂ ਕਾਰਾਂ ਨੇ ਉਹ ਗਰੀਬ ਆਦਮੀ ਨੂੰ ਤਾਂ ਛੱਡੋ, ਜਿਹੜੇ ਅਪਰ ਮਿਡਲ ਕਲਾਸ ਬੰਦੇ ਹੁੰਦੇ ਆ ਉਹਨਾਂ ਦੇ ਲਈ ਵੀ ਸਿਰਫ ਇੱਕ ਸੁਪਨਾ ਮਾਤਰ ਹੁੰਦਾ। ਤੇ ਈਵਨ ਆਜ਼ਾਦੀ ਮਿਲਣ ਤੋਂ ਵੀ ਬਹੁਤ ਸਾਰੇ ਦਹਾਕੇ ਬਾਅਦ ਤੱਕ ਆਮ ਜਿਹੜਾ ਭਾਰਤੀ ਹੁੰਦਾ ਉਹ ਜਾਂ ਤਾਂ ਸਰਕਾਰੀ ਬੱਸਾਂ ਜਾਂ ਰੇਹੜੀਆਂ ਦੇ ਉੱਤੇ ਹੀ ਸਫ਼ਰ ਕਰਨ ਤੱਕ ਸੀਮਿਤ ਰਹਿ ਜਾਂਦਾ। ਉੱਨੀ ਸੌ ਛੱਬੀ ਦੇ ਵਿੱਚ ਅਮਰੀਕਾ ਦੀ legendary car making company Ford ਵਾਲੇ ਇੰਡੀਆ ਦੇ ਵਿੱਚ ਦਸਤਕ ਦਿੰਦੇ ਆ ਤੇ ਫੋਰਡ ਇੰਡੀਆ ਪ੍ਰਾਈਵੇਟ ਲਿਮਟਿਡ ਵਾਲੀ ਆਪਣੀ ਇੱਕ ਕੰਪਨੀ ਇੰਡੀਆ 'ਚ ਬਣਾਉਂਦੇ ਆ ਇੰਡੀਅਨ ਕਸਟਮਰਾਂ ਲਈ। ਤੇ ਇਸ ਤੋਂ ਸਿਰਫ ਦੋ ਸਾਲ ਬਾਅਦ ਇੱਕ ਹੋਰ ਅਮਰੀਕੀ ਕੰਪਨੀ ਜਨਰਲ ਮੋਟਰਜ਼ ਵਾਲੇ ਵੀ ਸਾਲ ਉੱਨੀ ਸੌ ਅਠਾਈ ਦੇ ਵਿੱਚ ਇੰਡੀਆ ਦੇ ਵਿੱਚ ਆਉਂਦੇ ਆ, ਇੱਥੇ ਆ ਕੇ ਆਪਣੀਆਂ ਕਾਰਾਂ ਤੇ ਟਰੱਕ ਬਣਾਉਣੇ ਸ਼ੁਰੂ ਕਰਦੇ ਆ। ਪਰ ਇਹ ਸਾਰੀ ਦੀ ਸਾਰੀ ਮਾਰਕੀਟ ਹੁੰਦੀ ਆ ਇੰਡੀਆ ਦੇ ਸਿਰਫ ਕੁਛ ਇੱਕ ਮੁੱਠੀ ਭਰ ਧਨਾਢ ਲੋਕਾਂ ਦੇ ਲਈ ਜਾਂ ਫਿਰ ਨਵਾਬਾਂ ਦੇ ਲਈ। ਪਹਿਲਾ ਇਹੋ ਜਿਹਾ ਭਾਰਤੀ ਜਿਹਨੇ ਆਮ ਲੋਕਾਂ ਦੇ ਲਈ ਕਾਰ ਦਾ ਸੁਪਨਾ ਦੇਖਿਆ, ਉਹ ਸੀਗੇ ਅੱਜ ਦੇ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਇੱਕ ਬਹੁਤ ਹੀ ਜ਼ਿਆਦਾ ਵੱਡੇ ਇੰਡਸਟਰੀਅਲਿਸਟ ਘਰਾਣੇ ਬਿਰਲਾ ਗਰੁੱਪ ਦੇ ਉਸ ਟਾਈਮ ਦੇ ਚੇਅਰਮੈਨ ਬ੍ਰਿਜ ਮੋਹਨ ਬਿਰਲਾ ਹੋਣਾਂ ਦਾ। ਬੀ ਐਮ ਬਿਰਲਾ ਇੱਕ ਇਹੋ ਜਿਹੀ ਕਾਰ ਦਾ ਸੁਪਨਾ ਦੇਖਦੇ ਆ ਜਿਹਨੂੰ ਕਿ ਇੱਕ ਆਮ ਭਾਰਤੀ ਵੀ ਖਰੀਦ ਸਕਦਾ ਹੋਵੇ। ਪਰ ਬ੍ਰਿਜ ਮੋਹਨ ਹੋਣਾਂ ਦੇ ਲਈ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਕਿ ਉਹਨਾਂ ਕੋਲੇ ਸੁਪਨਾ ਤਾਂ ਹੈਗਾ, ਪਰ ਨਾ ਤਾਂ ਉਹਨਾਂ ਨੂੰ ਕਾਰਾਂ ਦਾ ਕੋਈ ਤਜਰਬਾ ਵਾ ਤੇ ਨਾ ਹੀ ਉਹਨਾਂ ਦੇ ਕੋਲੇ ਇਸ ਤਰ੍ਹਾਂ ਦੀ ਕੋਈ ਟੈਕਨੋਲੋਜੀ ਆ ਤੇ ਨਾ ਹੀ ਇਸ ਤਰ੍ਹਾਂ ਦੇ ਕੋਈ ਬੰਦੇ ਆ। ਪਰ ਬ੍ਰਿਜ ਮੋਹਨ ਹੋਣੀ ਹੁਣ ਪੱਕੀ ਧਾਰ ਚੁੱਕੇ ਆ ਕਿ ਇਸ ਤਰ੍ਹਾਂ ਦੀ ਇੱਕ ਕਾਰ ਭਾਰਤੀਆਂ ਦੇ ਲਈ ਬਣਾ ਕੇ ਰਹਿਣਗੇ। ਤਾਂ ਇਸੇ ਲਈ ਉਹ ਮੋਰਿਸ ਮੋਟਰਜ਼ ਵਾਲਿਆਂ ਦੇ ਓਨਰ ਲਾਰਡ ਨਫੀਲਡ ਨੂੰ ਕੰਟੈਕਟ ਕਰਦੇ ਆ। ਮੋਰਿਸ ਮੋਟਰਜ਼ ਵਾਲੇ ਉਸ ਟਾਈਮ ਦੇ ਉੱਪਰ ਯੂਰਪ ਦੇ ਸਿਰਫ ਅਮੀਰ ਲੋਕਾਂ ਦੇ ਲਈ ਆਪਣੀਆਂ ਕਾਰਾਂ ਬਣਾਉਂਦੇ ਸੀ ਤੇ ਮੋਰਿਸ ਮੋਟਰਜ਼ ਦੀ ਹੀ ਇੱਕ ਸਬਸਿਡਰੀ ਕੰਪਨੀ ਇਸ ਟਾਈਮ ਦੇ ਉੱਪਰ ਇੰਡੀਅਨ ਮਾਰਕੀਟ ਦੇ ਵਿੱਚ ਆਪਣੀ ਦਸਤਕ ਦੇ ਚੁੱਕੀ ਆ ਐਮ ਜੀ ਮੋਟਰਜ਼ ਦੇ ਨਾਮ ਦੇ ਨਾਲ। ਹਾਲਾਂਕਿ ਇਸ ਕੰਪਨੀ ਨੂੰ ਹੁਣ ਚਾਈਨਾ ਦੀ ਇੱਕ company S A C I Motors ਨੇ ਖਰੀਦ ਲਿਆ ਵਾ। ਤਾਂ ਲਾਰਡ ਨਫੀਲਡ ਬ੍ਰਿਜ ਮੋਹਨ ਹੋਣਾ ਦੀ ਗੱਲ ਨੂੰ ਮੰਨ ਲੈਂਦੇ ਆ ਤੇ ਦੋਨੇ ਜਾਣੇ ਇੱਕ ਜੁਆਇੰਟ ਵੈਂਚਰ ਬਣਾਉਂਦੇ ਆ। ਤੇ ਇਸ ਤੋਂ ਬਾਅਦ ਸਾਲ ਉੱਨੀ ਸੌ ਬਿਆਲੀ ਦੇ ਵਿੱਚ ਗੁਜਰਾਤ ਦੀ ਔਖਾ ਪੋਰਟ ਦੇ ਉੱਪਰ ਪਹਿਲੀ ਅਸੈਂਬਲੀ ਲਾਈਨ ਸ਼ੁਰੂ ਹੁੰਦੀ ਆ ਤੇ ਇਸ ਤਰ੍ਹਾਂ ਦੇ ਨਾਲ ਇੰਡੀਆ ਦੀ ਆਪਣੀ ਇੱਕ passenger car making company Hindustan Motors ਹੋਂਦ ਵਿੱਚ ਆਉਂਦੀ ਆ। ਸਾਲ ਉੱਨੀ ਸੌ ਪੰਤਾਲੀ ਤੱਕ ਮਹਿੰਦਰਾ ਐਂਡ ਮਹਿੰਦਰਾ ਤੇ ਦੂਸਰੇ ਪਾਸੇ ਜੇ ਆਰ ਡੀ ਟਾਟਾ ਹੋਣਾ ਦਾ ਟਾਟਾ ਮੋਟਰਸ ਵਾਲੇ ਵੀ ਆਪਣਾ ਕੰਮ ਕਰਨਾ ਸ਼ੁਰੂ ਕਰ ਚੁੱਕੇ ਸੀ, ਪਰ ਉਸ ਟਾਈਮ ਤੱਕ ਇਹ ਦੋਨੇ ਕੰਪਨੀਆਂ ਵੱਡੇ ਤੇ ਕਮਰਸ਼ੀਅਲ ਵਹੀਕਲ ਬਣਾਉਣ ਦੇ ਵਿੱਚ ਰੁੱਝੀਆਂ ਹੋਈਆਂ ਸੀ। ਤਾਂ ਇਸੇ ਕਰਕੇ ਇੱਕ ਕਲੀਅਰ ਖੁੱਲ੍ਹਾ ਗਰਾਊਂਡ ਮਿਲ ਜਾਂਦਾ ਵਾ ਹਿੰਦੁਸਤਾਨ ਮੋਟਰਸ ਵਾਲਿਆਂ ਨੂੰ। ਸਾਲ ਉੱਨੀ ਸੌ ਅਠਤਾਲੀ ਦੇ ਵਿੱਚ ਬ੍ਰਿਜ ਮੋਹਨ ਹੋਣੀ ਆਪਣੀਆਂ ਮੈਨੂਫੈਕਚਰਿੰਗ ਫੈਸਿਲਿਟੀਜ਼ ਨੂੰ ਗੁਜਰਾਤ ਤੋਂ ਹਟਾ ਕੇ ਵੈਸਟ ਬੰਗਾਲ ਦੀ ਨਾਰਥ ਕੋਸਟ ਦੇ ਵਿੱਚ ਲੈ ਜਾਂਦੇ ਆ ਤੇ ਜਿੱਥੇ ਹਿੰਦੁਸਤਾਨ ਮੋਟਰਸ ਵਾਲਿਆਂ ਦੀ ਸਭ ਤੋਂ ਪਹਿਲੀ ਕਾਰ ਬਣਾਈ ਜਾਂਦੀ ਆ, ਜਿਹਦਾ ਨਾਮ ਰੱਖਿਆ ਜਾਂਦਾ ਹਿੰਦੁਸਤਾਨ ਦਸ, ਕਿਉਂਕਿ ਇਹਦੀ ਜਿਹੜੀ ਕਪੈਸਿਟੀ ਹੁੰਦੀ ਆ ਉਹ ਹੁੰਦੀ ਆ ਦਸ ਹਾਰਸ ਪਾਵਰ ਦੀ। ਤੇ ਦੂਸਰੀ ਚੀਜ਼ ਆ, ਕਿਉਂਕਿ ਟਾਈ ਅਪ ਹੈਗਾ ਵਾ ਮੋਰਿਸ ਵਾਲਿਆਂ ਦੇ ਨਾਲ, ਸਾਰੀ ਟੈਕਨੋਲੋਜੀ ਹਰ ਚੀਜ਼ ਆ ਰਹੀ ਆ ਮੋਰਿਸ ਵਾਲਿਆਂ ਤੋਂ। ਮੋਰਿਸ ਵਾਲਿਆਂ ਦੀ ਆਪਣੀ ਇੱਕ ਕਾਰ ਬਣ ਕੇ ਤਿਆਰ ਹੋ ਚੁੱਕੀ ਸੀ ਮੋਰਿਸ ਦਸ, ਤਾਂ ਇਸੇ ਕਰਕੇ ਉਸੇ ਮੋਰਿਸ ਦਸ ਦਾ ਇੱਕ ਇੰਡੀਅਨ ਵਰਜਨ ਹੁੰਦੀ ਆ ਹਿੰਦੁਸਤਾਨ ਦਸ। ਤੇ ਉਧਰ ਜਿੱਥੇ ਮੋਰਿਸ ਦਸ ਯੂਕੇ ਦੇ ਵਿੱਚ ਲਗਾਤਾਰ ਆਪਣੀਆਂ ਸੇਲਜ਼ ਵਧਾ ਰਹੀ ਸੀ, ਉੱਥੇ ਇੰਡੀਆ ਦੇ ਵਿੱਚ ਸਭ ਤੋਂ ਪਹਿਲੀ ਇੰਡੀਅਨ ਕੰਪਨੀ ਦੁਆਰਾ ਬਣਾਈ ਹੋਈ ਕਾਰ ਹਿੰਦੁਸਤਾਨ ਦਸ ਵੀ ਸੁਰਖੀਆਂ ਬਟੋਰ ਰਹੀ ਸੀ। ਇਸ ਤੋਂ ਬਾਅਦ ਆਉਂਦੀ ਆ ਹਿੰਦੁਸਤਾਨ ਚੌਦਾਂ, ਜਿਹੜੀ ਕਿ ਬਣੀ ਹੁੰਦੀ ਆ ਮੋਰਿਸ ਐਕਸਫੋਰਡ ਐਮ ਓ ਦੇ ਪਲੇਟਫਾਰਮ ਦੇ ਉੱਪਰ। ਪਰ ਹਾਲੇ ਤੱਕ ਵੀ ਜਿਹੜਾ ਬ੍ਰਿਜ ਮੋਹਨ ਹੋਣਾ ਦਾ ਅਸਲੀ ਸੁਪਨਾ ਵਾ ਕਿ ਇੱਕ ਇਹੋ ਜਿਹੀ ਕਾਰ ਬਣਾਈ ਜਾਵੇ ਜਿਹਨੂੰ ਇੱਕ ਆਮ ਭਾਰਤੀ ਵੀ ਅਫੋਰਡ ਕਰ ਸਕਦਾ ਹੋਵੇ, ਉਹ ਵਾਲਾ ਸੁਪਨਾ ਉਹਨਾਂ ਦਾ ਹਾਲੇ ਵੀ ਪੂਰਾ ਨਹੀਂ ਹੋਇਆ ਸੀ, ਕਿਉਂਕਿ ਹਿੰਦੁਸਤਾਨ ਦਸ ਤੇ ਹਿੰਦੁਸਤਾਨ ਚੌਦਾਂ ਇਹ ਦੋਨੇ ਹੀ ਕਾਰਾਂ ਲਗਜ਼ਰੀ ਕਾਰਾਂ ਦੇ ਵਿੱਚ ਮੰਨੀਆਂ ਜਾਂਦੀਆਂ ਸੀ। ਦੋਨਾਂ ਦਾ ਜਿਹੜਾ ਪ੍ਰਾਈਸ ਸੀਗਾ ਹਾਲੇ ਵੀ ਉਹ ਬਹੁਤ ਜ਼ਿਆਦਾ ਸੀ। ਤਾਂ ਇਸੇ ਕੋਸ਼ਿਸ਼ ਦੇ ਵਿੱਚ ਬ੍ਰਿਜ ਮੋਹਨ ਹੋਣੀ ਤੇ ਮੋਰਿਸ ਵਾਲੇ ਇਹ ਇੱਕ ਬੇਬੀ ਹਿੰਦੁਸਤਾਨ ਨਾਂ ਦੀ ਕਾਰ ਨੂੰ ਲਾਂਚ ਕਰਦੇ ਆ, ਜਿਹੜੀ ਕਿ ਪੂਰੀ ਤਰ੍ਹਾਂ ਦੇ ਨਾਲ ਕਾਪੀ ਹੁੰਦੀ ਆ ਮੋਰਿਸ ਮਾਈਨਰ ਦੀ। ਪਰ ਇਸ ਕਾਰ ਨੂੰ ਇੰਡੀਆ ਦੇ ਵਿੱਚ ਕੋਈ ਬਹੁਤ ਜ਼ਿਆਦਾ ਧਿਆਨ ਨਾਲ ਨਹੀਂ ਦੇਖਿਆ ਜਾਂਦਾ, ਇਹਦੀ ਸੇਲ ਜ਼ਿਆਦਾ ਨਹੀਂ ਵੱਧਦੀ। ਹੁਣ ਉਹਦਾ ਕਾਰਨ ਸੀਗਾ ਕਿ ਜਿਹੜੀ ਇਹ ਕਾਰ ਸੀ ਇਹ ਹਿੰਦੁਸਤਾਨ ਦਸ ਤੇ ਹਿੰਦੁਸਤਾਨ ਚੌਦਾਂ ਕਾਰਾਂ ਦੀ ਬਨਿਸਬਤ ਬਹੁਤ ਹੀ ਜ਼ਿਆਦਾ ਛੋਟੀ ਹੁੰਦੀ ਆ। ਇਸ ਤੋਂ ਬਾਅਦ ਮਾਰਕੀਟ ਦੇ ਵਿੱਚ ਕੱਢੀ ਜਾਂਦੀ ਆ ਹਿੰਦੁਸਤਾਨ ਲੈਂਡ ਮਾਸਟਰ, ਹਿੰਦੁਸਤਾਨ ਕੰਪਨੀ ਦੀ ਇਹ ਚੌਥੀ ਕਾਰ ਹੁੰਦੀ ਆ। ਸਿਰਫ ਵਿਚਕਾਰ ਬੇਬੀ ਹਿੰਦੁਸਤਾਨ ਨੂੰ ਛੱਡ ਕੇ ਹਿੰਦੁਸਤਾਨ ਦਸ, ਹਿੰਦੁਸਤਾਨ ਚੌਦਾਂ ਤੇ ਹਿੰਦੁਸਤਾਨ ਲੈਂਡ ਮਾਸਟਰ, ਇਹ ਤਿੰਨੇ ਹੀ ਕਾਰਾਂ ਬਹੁਤ ਜ਼ਿਆਦਾ ਸੇਲਜ਼ ਆਪਣੀ ਵਧਾਉਂਦੀਆਂ ਨੇ। ਪਰ ਹਾਲੇ ਤੱਕ ਵੀ ਬ੍ਰਿਜ ਮੋਹਨ ਹੋਣਾਂ ਦੇ ਲਈ ਇੱਕ ਪ੍ਰੋਬਲਮ ਹੈਗੀ ਸੀ, ਉਹ ਇਹ ਹੈਗੀ ਆ ਕਿ ਜਿਹੜੀਆਂ ਵੀ ਕਾਰਾਂ ਉਹ ਬਣਾ ਰਹੇ ਸੀਗੇ, ਉਹਨਾਂ ਦੇ ਬਹੁਤ ਸਾਰੇ ਪਾਰਟ ਉਹਨਾਂ ਨੂੰ ਯੂਕੇ ਤੋਂ ਇੰਪੋਰਟ ਕਰਵਾਉਣੇ ਪੈਂਦੇ ਸੀ। ਇਸੇ ਕਰਕੇ ਉਹਨਾਂ ਦੀ ਕਾਰ ਨਾ ਚਾਹੁੰਦੇ ਹੋਏ ਵੀ ਰੇਟ ਦੇ ਵਿੱਚ ਬਹੁਤ ਹੀ ਉੱਪਰ ਤੱਕ ਚਲੀ ਜਾਂਦੀ ਸੀ ਤੇ ਜਿਹੜਾ ਉਹਨਾਂ ਦਾ ਸੁਪਨਾ ਸੀ ਆਮ ਭਾਰਤੀ ਨੂੰ ਇੱਕ ਅਫੋਰਡੇਬਲ ਕਾਰ ਦੇਣੀ, ਉਹ ਫੇਰ ਅਧੂਰਾ ਰਹਿ ਜਾਂਦਾ ਸੀ। ਤਾਂ ਫਾਈਨਲੀ ਹਿੰਦੁਸਤਾਨ ਲੈਂਡ ਮਾਸਟਰ ਨੂੰ ਲਾਂਚ ਕਰਨ ਤੋਂ ਪੂਰੇ ਤਿੰਨ ਸਾਲ ਤੋਂ ਬਾਅਦ ਇੱਕ ਕਾਰ ਕੱਢੀ ਜਾਂਦੀ ਆ, ਜਿਹੜੀ ਕਿ ਅਗਲੇ ਪੰਜ ਦਹਾਕਿਆਂ ਤੱਕ ਇੰਡੀਆ ਦੀਆਂ ਸੜਕਾਂ ਦੇ ਉੱਤੇ ਰਾਜ ਕਰਨ ਵਾਲੀ ਸੀ, ਤੇ ਇਸ ਕਾਰ ਦਾ ਨਾਮ ਹੁੰਦਾ ਹਿੰਦੁਸਤਾਨ ਅੰਬੈਸਡਰ। ਸਾਲ ਉੱਨੀ ਸੌ ਸਤਵੰਜਾ ਦੇ ਵਿੱਚ ਇਹਨੂੰ ਇੰਡੀਅਨ ਮਾਰਕੀਟ ਦੇ ਵਿੱਚ ਕੱਢਿਆ ਜਾਂਦਾ ਤੇ ਉਸ ਟਾਈਮ ਦੇ ਉੱਪਰ ਇਹਨੂੰ ਜਾਣਿਆ ਜਾਂਦਾ ਮਾਰਕ ਵਨ ਕਰਕੇ। ਤੇ ਇਹ ਜਿਹੜੀ ਕਾਰ ਹੁੰਦੀ ਆ, ਇਹ ਮੋਰਿਸ ਆਕਸਫੋਰਡ ਸੀਰੀਜ਼ ਤਿੰਨ ਦੇ ਤਰਜ਼ ਦੇ ਉੱਪਰ ਬਣਾਈ ਗਈ ਆ ਤੇ ਹਿੰਦੁਸਤਾਨ ਲੈਂਡ ਮਾਸਟਰ ਦਾ ਇਹ ਉਸ ਤੋਂ ਬਿਹਤਰੀਨ ਵਰਜਨ ਮੰਨਿਆ ਜਾਂਦਾ। ਤੇ ਨਾਲ ਦੀ ਨਾਲ ਹੀ ਹਿੰਦੁਸਤਾਨ ਅੰਬੈਸਡਰ ਪਹਿਲੀ ਇੰਡੀਆ ਦੇ ਵਿੱਚ ਬਣੀ ਹੋਈ ਡੀਜ਼ਲ ਕਾਰ ਹੁੰਦੀ ਆ ਤੇ ਨਾਲ ਦੀ ਨਾਲ ਹੀ ਇਹ ਉਹ ਵੀ ਪਹਿਲੀ ਕਾਰ ਹੁੰਦੀ ਆ ਜਿਹਦੀ ਸਾਰੀ ਦੀ ਸਾਰੀ ਪ੍ਰੋਡਕਸ਼ਨ ਇੰਡੀਆ ਦੇ ਵਿੱਚ ਹੋਈ ਆ ਤੇ ਇਹਦਾ ਕੋਈ ਵੀ ਪਾਰਟ ਬਾਹਰ ਤੋਂ ਇੰਪੋਰਟ ਨਹੀਂ ਕਰਵਾਇਆ ਗਿਆ। ਇਹੀ ਕਾਰਨ ਹੁੰਦਾ ਕਿ ਇਹਦੀ ਜਿਹੜੀ ਕੀਮਤ ਹੁੰਦੀ ਆ, ਉਹ ਇੱਕ ਆਮ ਭਾਰਤੀ ਅਫੋਰਡ ਕਰ ਸਕਦਾ ਸੀ। ਤੇ ਇਸੇ ਕਰਕੇ ਅਨੁਮਾਨ ਦੇ ਮੁਤਾਬਕ ਇਹ ਕਾਰ ਆਪਣੀ ਸੇਲ ਨੂੰ ਇੰਡੀਆ ਦੇ ਵਿੱਚ ਬਹੁਤ ਹੀ ਵਧਾਉਂਦੀ ਆ। ਤੇ ਇਸ ਤੋਂ ਪੂਰੇ ਪੰਜ ਸਾਲ ਤੋਂ ਬਾਅਦ ਸਾਲ ਉੱਨੀ ਸੌ ਬਾਹਠ ਦੇ ਵਿੱਚ ਇਹਦਾ ਅਗਲਾ ਮਾਡਲ ਕੱਢਿਆ ਜਾਂਦਾ, ਜਿਹਨੂੰ ਬੋਲਿਆ ਜਾਂਦਾ ਮਾਰਕ ਟੂ। ਤੇ ਮਾਰਕ ਟੂ ਦੇ ਵਿੱਚ ਇੰਟੀਰੀਅਰ ਨੂੰ ਚੇਂਜ ਕੀਤਾ ਜਾਂਦਾ, ਟੇਲ ਲੈਂਪਸ ਨੂੰ, ਬ੍ਰੇਕ ਲੈਂਪਸ ਨੂੰ ਥੋੜ੍ਹਾ ਬਹੁਤ ਬਦਲ ਦਿੱਤਾ ਜਾਂਦਾ। ਇਸ ਤੋਂ ਪੂਰੇ ਤੇਰਾਂ ਸਾਲ ਤੋਂ ਬਾਅਦ ਮਾਰਕ ਥ੍ਰੀ ਕੱਢੀ ਜਾਂਦੀ ਆ, ਪਹਿਲੀਆਂ ਦੋਨੇ ਕਾਰਾਂ ਦੇ ਨਾਲੋਂ ਬਹੁਤ ਜ਼ਿਆਦਾ ਮਾਡਰਨ ਤੇ ਪਹਿਲਾਂ ਦੇ ਨਾਲੋਂ ਜ਼ਿਆਦਾ ਲਗਜ਼ਰੀ ਲੁੱਕ ਦੇ ਨਾਲ। ਚੌਦਾਂ ਸਾਲ ਹੋਰ ਲੰਘ ਜਾਂਦੇ ਆ, ਇੰਡੀਆ ਦੀਆਂ ਸੜਕਾਂ ਦੇ ਉੱਤੇ ਸਿਰਫ ਇੱਕ ਹੀ ਕਾਰ ਦਾ ਬੋਲਬਾਲਾ ਰਹਿੰਦਾ ਵਾ, ਉਹ ਹੁੰਦੀ ਆ ਹਿੰਦੁਸਤਾਨ ਅੰਬੈਸਡਰ। ਸਾਲ ਆ ਜਾਂਦਾ ਉੱਨੀ ਸੌ ਉਣਾਨਵੇਂ ਦਾ। ਇਹ ਉਹ ਟਾਈਮ ਸੀ ਜਿਹਨੂੰ ਭਾਰਤੀ ਇਤਿਹਾਸਕਾਰ ਲਾਇਸੈਂਸੀ ਰਾਜ ਦੇ ਨਾਮ ਦੇ ਨਾਲ ਜਾਣਦੇ ਆ। ਕਿਸੇ ਵੀ ਤਰ੍ਹਾਂ ਦਾ ਲਾਇਸੈਂਸ ਲੈਣ ਦੇ ਲਈ, ਕਿਸੇ ਵੀ ਤਰ੍ਹਾਂ ਦੀ ਕੰਪਨੀ ਖੋਲ੍ਹਣ ਦੇ ਲਈ, ਕੰਪਨੀਆਂ ਦੇ ਨਾਲ ਰਿਲੇਟਡ ਡਾਕੂਮੈਂਟਸ ਲੈਣ ਦੇ ਲਈ ਬਹੁਤ ਮੋਟੀ ਰਿਸ਼ਵਤ ਦੇਣੀ ਪੈਂਦੀ ਸੀ। ਪਤਾ ਹੀ ਨਹੀਂ ਕਿੰਨੇ ਕੁ ਡਿਪਾਰਟਮੈਂਟ ਦੇ ਧੱਕੇ ਖਾਣੇ ਪੈਂਦੇ ਸੀ ਤੇ ਕਿੰਨੇ ਸਾਲਾਂ ਤੋਂ ਬਾਅਦ ਜਾ ਕੇ ਲਾਇਸੈਂਸ ਮਿਲਦੇ ਸੀਗੇ। ਤਾਂ ਇਸੇ ਕਰਕੇ ਕੋਈ ਵੀ ਕੰਪੀਟੀਸ਼ਨ ਨਾ ਹੋਣ ਦੇ ਕਰਕੇ ਵੀ ਹਿੰਦੁਸਤਾਨ ਮੋਟਰਸ ਵਾਲੇ ਸਿਰਫ ਇਕੱਲੇ ਹੀ ਹੁੰਦੇ ਆ ਮਾਰਕੀਟ ਦੇ ਵਿੱਚ ਆਪਣੀ ਹਿੰਦੁਸਤਾਨ ਅੰਬੈਸਡਰ ਨਾਮ ਦੀ ਇਸ ਕਾਰ ਦੇ ਨਾਲ। ਇੱਕ ਦੂਸਰੀ ਚੀਜ਼ ਜਿਹਨੇ ਹਿੰਦੁਸਤਾਨ ਅੰਬੈਸਡਰ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਪਹੁੰਚਾਇਆ, ਉਹ ਇਹ ਸੀਗਾ, ਇੰਡੀਅਨ ਗੌਰਮੈਂਟ ਨੇ ਇੱਕ ਹੋਰ ਰੂਲ ਕੱਢਿਆ ਕਿ ਕੋਈ ਵੀ ਪ੍ਰਾਈਵੇਟ ਕੰਪਨੀ ਇੰਡੀਆ ਦੇ ਵਿੱਚ ਡੀਜ਼ਲ ਕਾਰਾਂ ਨੂੰ ਓਨ ਨਹੀਂ ਕਰ ਸਕਦੀ। ਤਾਂ ਇਸੇ ਕਰਕੇ ਇਸੇ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਪਹਿਲਾਂ ਸਾਲ ਉੱਨੀ ਸੌ ਉਣਾਨਵੇਂ ਦੇ ਵਿੱਚ ਹਿੰਦੁਸਤਾਨ ਮੋਟਰਸ ਵਾਲੇ ਕੱਢਦੇ ਆ ਮਾਰਕ ਚਾਰ, ਇਸ ਤੋਂ ਬਾਅਦ ਉੱਨੀ ਸੌ ਨੱਬੇ ਦੇ ਵਿੱਚ ਅੰਬੈਸਡਰ ਨੋਵਾ ਤੇ ਉੱਨੀ ਸੌ ਬਾਨਵੇਂ ਦੇ ਵਿੱਚ ਅੰਬੈਸਡਰ ਅਠਾਰਾਂ ਸੌ ਕਲਾਸਿਕ। ਤੇ ਇਹ ਉਹ ਟਾਈਮ ਸੀਗਾ ਜਦੋਂ ਅੰਬੈਸਡਰ ਕਾਰ ਦੀ ਜਿਹੜੀ ਪ੍ਰਸਿੱਧੀ ਤੇ ਸੇਲ ਹੁੰਦੀ ਆ, ਉਹ ਬਿਲਕੁਲ ਆਪਣੇ ਸਿਖਰਾਂ ਤੇ ਹੁੰਦੀ ਆ। ਤੇ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਦਾ ਹੀ ਟਾਈਮ ਹੁੰਦਾ ਜਦੋਂ ਪੂਰੀ ਇੰਡੀਅਨ ਕਾਰ ਮਾਰਕੀਟ ਦੇ ਵਿੱਚ ਅੰਬੈਸਡਰ ਦੇ ਕੋਲੇ ਇਕਹੱਤਰ ਪਰਸੈਂਟ ਤੋਂ ਜ਼ਿਆਦਾ ਦਾ ਮਾਰਕੀਟ ਸ਼ੇਅਰ ਹੁੰਦਾ। ਮਤਲਬ ਕਿ ਹਰ ਸੌ ਵਿਕਣ ਵਾਲੀਆਂ ਕਾਰਾਂ ਦੇ ਵਿੱਚ ਇਕਹੱਤਰ ਕਾਰਾਂ ਵਿਕ ਰਹੀਆਂ ਸੀਗੀਆਂ ਸਿਰਫ ਅੰਬੈਸਡਰ। ਸਾਲ ਉੱਨੀ ਸੌ ਬਵੰਜਾ ਦੇ ਵਿੱਚ ਇੰਡੀਅਨ ਗਵਰਨਮੈਂਟ ਇੱਕ ਇਸ ਤਰ੍ਹਾਂ ਦਾ ਰੂਲ ਪਾਸ ਕਰਦੀ ਹੈ ਕਿ ਜੇ ਕਿਸੇ ਵੀ ਬਾਹਰਲੀ ਕੰਪਨੀ ਨੇ ਇੰਡੀਆ ਦੇ ਵਿੱਚ ਆਪਣਾ ਕੋਈ ਵੀ ਪਲਾਂਟ ਲਾਉਣਾ ਵਾ, ਇੰਡੀਆ ਦੇ ਵਿੱਚ ਕਾਰਾਂ ਬਣਾਉਣੀਆਂ ਤੇ ਇੰਡੀਆ ਦੇ ਵਿੱਚ ਵੇਚਣੀਆਂ ਨੇ, ਤਾਂ ਉਹਨਾਂ ਦੇ ਉੱਤੇ ਇੰਨਾ ਕੁ ਜ਼ਿਆਦਾ ਟੈਕਸ ਲੱਗ ਰਿਹਾ ਸੀ ਕਿ ਕੋਈ ਵੀ ਕੰਪਨੀ ਇੰਡੀਆ ਦੇ ਵਿੱਚ ਆਪਣੀਆਂ ਕਾਰਾਂ ਨੂੰ ਵੇਚਣ ਦੇ ਲਈ ਤਿਆਰ ਹੀ ਨਹੀਂ ਹੋ ਰਹੀ ਸੀ। ਤੇ ਇਹੀ ਕਾਰਨ ਸੀ ਕਿ ਵੀਹਵੀਂ ਸਦੀ ਦੇ ਪਹਿਲੇ ਦੋ ਦਹਾਕਿਆਂ ਦੇ ਵਿੱਚ ਹੀ ਇੰਡੀਆ ਦੇ ਵਿੱਚ ਆਈਆਂ ਹੋਈਆਂ ਜਨਰਲ ਮੋਟਰਸ ਤੇ ਫੋਰਡ ਕੰਪਨੀ ਵਾਲੇ ਵੀ ਇੰਡੀਆ ਦੇ ਵਿੱਚੋਂ ਆਪਣਾ ਕੰਮਕਾਰ ਬੰਦ ਕਰਕੇ ਜਾ ਚੁੱਕੇ ਸੀ। ਜਿੱਥੇ ਇੱਕ ਪਾਸੇ ਹਿੰਦੁਸਤਾਨ ਮੋਟਰਸ ਵਾਲੇ ਲਗਾਤਾਰ ਆਪਣੀਆਂ ਕਾਰਾਂ ਵੇਚ ਰਹੇ ਸੀ, ਪਰ ਦੂਸਰੇ ਪਾਸੇ ਖੁਦ ਉਹਨਾਂ ਦੇ ਲਈ ਵੀ ਇਹ ਇੱਕ ਬੁਰੀ ਚੀਜ਼ ਸੀ, ਕਿਉਂਕਿ ਹੁਣ ਕੰਪਨੀ ਵਾਲਿਆਂ ਨੂੰ ਨਾ ਤਾਂ ਕਿਸੇ ਵੀ ਤਰ੍ਹਾਂ ਦੇ ਕੰਪੀਟੀਸ਼ਨ ਦੇ ਵਿੱਚ ਆਪਣੇ ਆਪ ਨੂੰ ਖੜ੍ਹੇ ਰੱਖਣ ਦੀ ਸਮਰੱਥਾ ਸੀ, ਨਾ ਹੀ ਉਹਨਾਂ ਨੂੰ ਹੁਣ ਕੋਈ ਤਜਰਬਾ ਸੀ, ਤੇ ਨਾ ਹੀ ਇਹ ਕੰਪਨੀ ਪਿਛਲੇ ਪੰਜ ਦਹਾਕਿਆਂ ਤੋਂ ਕਾਰਾਂ ਵੇਚਣ ਦੇ ਬਾਵਜੂਦ ਆਪਣੀਆਂ ਕਾਰਾਂ ਦੇ ਵਿੱਚ ਕੋਈ ਨਵੀਂ ਮੋਡੀਫਿਕੇਸ਼ਨ ਕਰ ਰਹੀ ਸੀ, ਨਾ ਹੀ ਕਿਸੇ ਨਵੀਂ ਟੈਕਨੋਲੋਜੀ ਨੂੰ ਵਰਤ ਰਹੀ ਸੀ। ਤਾਂ ਇੱਕ ਦਿਨ ਸਮਾਂ ਆਉਣਾ ਸੀ ਜਦੋਂ ਮਾਰਕੀਟ ਨੇ ਓਪਨ ਹੋ ਜਾਣਾ ਸੀ ਤੇ ਨਵੇਂ ਵੱਡੇ ਵੱਡੇ ਪਲੇਅਰ ਮਾਰਕੀਟ ਦੇ ਵਿੱਚ ਆਉਣੇ ਸ਼ੁਰੂ ਹੋਣੇ ਸੀ। ਹਿੰਦੁਸਤਾਨ ਮੋਟਰਸ ਵਾਲਿਆਂ ਨੇ ਆਪਣੇ ਆਪ ਨੂੰ ਉਸ ਟਾਈਮ ਦੇ ਲਈ ਤਿਆਰ ਕਰਨ ਦੇ ਨਾਲੋਂ ਤੇ ਆਪਣਾ ਪੂਰਾ ਧਿਆਨ ਨਵੀਂ ਟੈਕਨੋਲੋਜੀ ਦੇ ਵੱਲ ਦੇਣ ਦੇ ਨਾਲੋਂ ਆਪਣੀਆਂ ਕਾਰਾਂ ਦੀ ਵਿਕਰੀ ਦੇ ਉੱਤੇ ਜ਼ਿਆਦਾ ਧਿਆਨ ਦਿੱਤਾ, ਤੇ ਫਾਈਨਲੀ ਸਾਲ ਆ ਜਾਂਦਾ ਉੱਨੀ ਸੌ ਨੱਬੇ ਦਾ। ਹੁਣ ਤੱਕ ਇੰਡੀਅਨ ਮੋਟਰਸ ਵਾਲਿਆਂ ਨੂੰ ਮਾਰਕੀਟ ਦੇ ਵਿੱਚ ਕਿਸੇ ਵੀ ਹੋਰ ਪਲੇਅਰ ਦੇ, ਸਪੈਸ਼ਲੀ ਬਾਹਰਲੇ ਪਲੇਅਰਾਂ ਦੇ ਨਾ ਹੋਣ ਦਾ ਫਾਇਦਾ ਮਿਲਦਾ ਰਿਹਾ। ਸਭ ਤੋਂ ਪਹਿਲੀ ਕਾਰ ਜਿਹੜੀ ਇੰਡੀਅਨ ਮੋਟਰਸ ਵਾਲੇ ਵੇਚਦੇ ਆ, ਉਹਦੀ ਕੀਮਤ ਹੁੰਦੀ ਆ ਚੌਦਾਂ ਹਜ਼ਾਰ ਰੁਪਈਆ। ਪਰ ਹੁਣ ਹੌਲੀ-ਹੌਲੀ ਕਰਕੇ ਇੰਡੀਅਨ ਮੋਟਰਸ ਦੀਆਂ ਕਾਰਾਂ ਦੀ ਕੀਮਤ ਵੀ ਵੱਧਦੀ ਜਾ ਰਹੀ ਆ, ਤੇ ਹੁਣ ਟਾਈਮ ਆ ਜਾਂਦਾ ਸਾਲ ਉੱਨੀ ਸੌ ਅੱਸੀ ਦਾ। ਇੰਦਰਾ ਗਾਂਧੀ ਦਾ ਬੇਟਾ ਸੰਜੇ ਗਾਂਧੀ, ਇੰਡੀਆ ਦੀ ਉਸ ਟਾਈਮ ਦੀ ਸਭ ਤੋਂ ਜ਼ਿਆਦਾ ਤਾਕਤਵਰ ਫੈਮਿਲੀ ਤੇ ਉਸ ਫੈਮਿਲੀ ਦਾ ਅੱਗੇ ਸਭ ਤੋਂ ਜ਼ਿਆਦਾ ਤਾਕਤਵਰ ਇਨਸਾਨ ਸੰਜੇ ਗਾਂਧੀ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜਿੰਨਾ ਟਾਈਮ ਸੰਜੇ ਗਾਂਧੀ ਜਿਉਂਦਾ ਰਿਹਾ ਵਾ, ਇੰਦਰਾ ਗਾਂਧੀ ਹੁਣਾਂ ਦਾ ਹਰ ਇੱਕ ਫੈਸਲਾ ਸੰਜੇ ਗਾਂਧੀ ਖੁਦ ਹੀ ਲੈਂਦਾ ਸੀ। ਹੁਣ ਇੰਡੀਅਨ ਮੋਟਰਸ ਵਾਲਿਆਂ ਦੇ ਲਈ ਵੀ ਇੱਕ ਬਹੁਤ ਹੀ ਜ਼ਿਆਦਾ ਵੱਡੀ ਆਫਤ ਆਉਣ ਵਾਲੀ ਸੀ, ਤੇ ਇਹ ਆਫਤ ਸੀ ਕਿ ਜਿਵੇਂ ਹੁਣ ਤੋਂ ਬਹੁਤ ਸਾਰੇ ਦਹਾਕੇ ਪਹਿਲਾਂ ਬ੍ਰਿਜ ਮੋਹਨ ਬਿਰਲਾ ਹੁਣਾਂ ਨੇ ਇੱਕ ਸੁਪਨਾ ਦੇਖਿਆ ਸੀਗਾ ਇੱਕ ਆਪਣੀ ਕਾਰ ਬਣਾਉਣ ਦਾ, ਉਹੀ ਸੁਪਨਾ ਹੁਣ ਦੇਖ ਚੁੱਕਿਆ ਸੀ ਉਸ ਟਾਈਮ ਦਾ ਇੰਡੀਆ ਦਾ ਸਭ ਤੋਂ ਜ਼ਿਆਦਾ ਤਾਕਤਵਰ ਇਨਸਾਨ ਸੰਜੇ ਗਾਂਧੀ। ਤੇ ਹੁਣ ਉਹ ਆਪਣੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਇੰਡੀਆ ਦੇ ਵਿੱਚ ਇੱਕ ਬਿਲਕੁਲ ਨਵੀਂ ਟੈਕਨੋਲੋਜੀ ਜਾਪਾਨ ਦੀ ਇੱਕ ਕੰਪਨੀ ਦੇ ਨਾਲ ਟਾਈ ਅਪ ਕਰਕੇ ਇੱਕ ਕਾਰ ਨੂੰ ਬਣਾਉਣ ਲੱਗਿਆ ਸੀ।
ਪਰ ਇਸ ਤੋਂ ਪਹਿਲਾਂ ਕਿ ਸੰਜੇ ਗਾਂਧੀ ਆਪਣੇ ਸੁਪਨੇ ਨੂੰ ਸਾਕਾਰ ਹੁੰਦਾ ਦੇਖਦਾ, ਤੇਈ ਜੂਨ ਉੱਨੀ ਸੌ ਅੱਸੀ ਨੂੰ ਇੱਕ ਹਵਾਈ ਜਹਾਜ਼ ਦੁਰਘਟਨਾ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਪਰ ਆਪਣੇ ਬੇਟੇ ਦਾ ਸੁਪਨਾ ਸਾਕਾਰ ਕਰਨ ਦੇ ਲਈ ਹੁਣ ਕੰਮ ਕਰਨ ਲੱਗੇ ਆ ਇੰਡੀਆ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ। ਸੰਜੇ ਗਾਂਧੀ ਦੇ ਅਧੂਰੇ ਛੱਡੇ ਹੋਏ ਕੰਮ ਨੂੰ ਪੂਰਾ ਕਰਨ ਦੇ ਲਈ ਇੰਦਰਾ ਗਾਂਧੀ ਜਾਪਾਨ ਦੀ ਸੁਜ਼ੂਕੀ ਕੰਪਨੀ ਦੇ ਨਾਲ ਇੱਕ ਜੁਆਇੰਟ ਵੈਂਚਰ ਬਣਾਉਂਦੇ ਆ। ਮਰੂਤੀ ਉਦਯੋਗ ਨਾਂ ਦੀ ਇੱਕ ਸਰਕਾਰੀ ਕੰਪਨੀ ਬਣਾਈ ਜਾਂਦੀ ਆ ਤੇ ਸਭ ਤੋਂ ਪਹਿਲੀ ਵਾਰ ਦੇ ਪ੍ਰੋਡਕਸ਼ਨ ਦੇ ਵਿੱਚ ਹੀ ਮਰੂਤੀ ਉਦਯੋਗ ਵਾਲੇ ਆਪਣੀਆਂ ਚਾਲੀ ਹਜ਼ਾਰ ਤੋਂ ਜ਼ਿਆਦਾ ਕਾਰਾਂ ਨੂੰ ਵੇਚਣ 'ਚ ਸਫਲ ਹੋ ਜਾਂਦੇ ਆ। ਸਿਰਫ ਇਸ ਤੋਂ ਤਿੰਨ ਸਾਲ ਤੋਂ ਬਾਅਦ ਹੀ ਸਾਲ ਉੱਨੀ ਸੌ ਸਤਾਸੀ ਦੇ ਵਿੱਚ ਇਹਨਾਂ ਕਾਰਾਂ ਦੀ ਵਿਕਰੀ ਦੀ ਗਿਣਤੀ ਵੱਧ ਕੇ ਇੱਕ ਲੱਖ ਪੰਜਾਹ ਹਜ਼ਾਰ ਤੱਕ ਪਹੁੰਚ ਜਾਂਦੀ ਆ। ਸ਼ਾਇਦ ਲੋਕ ਹੁਣ ਦਹਾਕਿਆਂ ਪੁਰਾਣੀ ਅੰਬੈਸਡਰ ਕਾਰ ਤੋਂ ਤੇ ਉਹਦੀ ਪੁਰਾਣੀ ਟੈਕਨੋਲੋਜੀ ਤੋਂ, ਉਹਦੀ ਪੁਰਾਣੀ ਲੁੱਕ ਤੋਂ ਤੇ ਪੁਰਾਣੇ ਇੰਟੀਰੀਅਰ ਤੋਂ ਪੂਰੀ ਤਰ੍ਹਾਂ ਦੇ ਨਾਲ ਅੱਕ ਚੁੱਕੇ ਸੀ ਤੇ ਇਸੇ ਕਰਕੇ ਉਹਨਾਂ ਨੂੰ ਇੱਕ ਬਿਲਕੁਲ ਹੀ ਨਵੀਂ ਟੈਕਨੋਲੋਜੀ ਦੀ ਮਰੂਤੀ ਅੱਠ ਸੌ ਕਾਰ ਇੰਨੀ ਕੁ ਜ਼ਿਆਦਾ ਪਸੰਦ ਆਉਂਦੀ ਆ ਕਿ ਇੱਕ ਲੱਖ ਵੀਹ ਹਜ਼ਾਰ ਤੋਂ ਜ਼ਿਆਦਾ ਲੋਕ ਦਸ ਹਜ਼ਾਰ ਤੋਂ ਵੀ ਜ਼ਿਆਦਾ ਦਾ ਐਡਵਾਂਸ ਦੇ ਦਿੰਦੇ ਆ ਇਸ ਨਵੀਂ ਕਾਰ ਨੂੰ ਖਰੀਦਣ ਦੇ ਲਈ। ਮਾਰਕੀਟ ਦੇ ਵਿੱਚ ਨਵੇਂ ਆਏ ਹੋਏ ਪਲੇਅਰ ਨੂੰ ਕੰਪੀਟ ਕਰਨ ਦੇ ਲਈ, ਉਹਦੇ ਨਾਲ ਮੁਕਾਬਲਾ ਕਰਨ ਦੇ ਲਈ ਹਿੰਦੁਸਤਾਨ ਮੋਟਰਸ ਵਾਲੇ ਆਪਣਾ ਇੱਕ ਜੁਆਇੰਟ ਵੈਂਚਰ ਕਰਦੇ ਆ ਇਸੂਜ਼ੂ ਵਾਲਿਆਂ ਦੇ ਨਾਲ ਤੇ ਇਸ ਤੋਂ ਬਾਅਦ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਕਾਰ ਕੱਢੀ ਜਾਂਦੀ ਆ ਜਿਹਦਾ ਨਾਮ ਹੁੰਦਾ ਹਿੰਦੁਸਤਾਨ ਕੌਂਟੈਸਾ। ਸ਼ਾਇਦ ਮੇਰੇ ਵਾਂਗੂ ਪੁਰਾਣੀ ਪੀੜ੍ਹੀ ਵਾਲਿਆਂ ਨੂੰ ਇਹ ਕਾਰ ਅੱਜ ਵੀ ਯਾਦ ਹੋਊਗੀ। ਨਵੀਂ ਟੈਕਨੋਲੋਜੀ ਤੇ ਬਿਲਕੁਲ ਨਵੀਂ ਲੁੱਕ ਦੇ ਨਾਲ ਬਣਾਈ ਗਈ ਇਹ ਕਾਰ ਸੀ, ਪਰ ਇੱਥੇ ਇੱਕ ਪ੍ਰੋਬਲਮ ਸੀ। ਇਸ ਕਾਰ ਦੀ ਜਿਹੜੀ ਕੀਮਤ ਹੁੰਦੀ ਆ ਉਹ ਮਰੂਤੀ ਦੀ ਕਾਰ ਤੋਂ ਬਹੁਤ ਹੀ ਜ਼ਿਆਦਾ ਹੁੰਦੀ ਆ ਤੇ ਜਿਸ ਚੀਜ਼ ਦਾ ਫਾਇਦਾ ਦਹਾਕਿਆਂ ਤੱਕ ਹਿੰਦੁਸਤਾਨ ਮੋਟਰਸ ਵਾਲੇ ਚੱਕਦੇ ਰਹੇ ਆ, ਮਤਲਬ ਕਿ ਆਪਣੀ ਕਾਰ ਦੀ ਘੱਟ ਕੀਮਤ ਦਾ, ਇਸੇ ਵਾਰ ਉਹੀ ਚੀਜ਼ ਹੁਣ ਉਲਟਾ ਉਹਨਾਂ ਦੇ ਉੱਪਰ ਭਾਰੀ ਪੈ ਰਹੀ ਆ। ਇੱਕ ਹੋਰ ਕੰਪਨੀ ਆ ਚੁੱਕੀ ਆ ਬਿਹਤਰ ਟੈਕਨੋਲੋਜੀ ਤੇ ਘੱਟ ਕੀਮਤ ਦੇ ਨਾਲ। ਸਾਲ ਉੱਨੀ ਸੌ ਚੁਰਾਨਵੇਂ ਦੇ ਵਿੱਚ ਹਿੰਦੁਸਤਾਨ ਮੋਟਰਸ ਵਾਲੇ ਇੱਕ ਬਹੁਤ ਹੀ ਸਮਾਰਟ ਮੂਵ ਖੇਡਦੇ ਆ, ਜਨਰਲ ਮੋਟਰਸ ਵਾਲਿਆਂ ਨਾਲ ਆਪਣਾ ਇੱਕ ਫਿਫਟੀ ਫਿਫਟੀ ਦਾ ਜੁਆਇੰਟ ਵੈਂਚਰ ਸ਼ੁਰੂ ਕਰਦੇ ਆ ਤੇ ਇਸੇ ਜੁਆਇੰਟ ਵੈਂਚਰ ਦੇ ਕਰਕੇ ਇੰਡੀਆ ਦੇ ਵਿੱਚ ਕੱਢੀ ਜਾਂਦੀ ਆ ਓਪਲ ਸੀਰੀਜ਼। ਚੰਗੀਆਂ ਕਾਰਾਂ, ਨਵੀਂ ਟੈਕਨੋਲੋਜੀ, ਪਰ ਆਲਰੇਡੀ ਹਿੰਦੁਸਤਾਨ ਮੋਟਰਸ ਦੇ ਲਈ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੁੰਦੀ ਆ ਤੇ ਇਹੀ ਕਾਰਨ ਆ ਕਿ ਸਾਲ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਸਾਲ ਦੋ ਹਜ਼ਾਰ ਪੰਜ ਤੱਕ ਪੂਰੇ ਦਸਾਂ ਸਾਲਾਂ ਦੇ ਵਿੱਚ ਓਪਲ ਵਾਲੇ ਆਪਣੀਆਂ ਇੰਡੀਆ ਦੇ ਵਿੱਚ ਸਿਰਫ ਅੱਠ ਹਜ਼ਾਰ ਇੱਕ ਸੌ ਬਿਆਲੀ ਕਾਰਾਂ ਵੇਚਣ ਦੇ ਵਿੱਚ ਹੀ ਸਫਲ ਹੁੰਦੇ ਆ। ਇਸ ਤੋਂ ਬਾਅਦ ਇੱਕ ਹੋਰ ਕੋਸ਼ਿਸ਼ ਕੀਤੀ ਜਾਂਦੀ ਆ ਜਦੋਂ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਹਿੰਦੁਸਤਾਨ ਮੋਟਰਸ ਵਾਲੇ ਇੱਕ ਹੋਰ ਜੁਆਇੰਟ ਵੈਂਚਰ ਬਣਾਉਂਦੇ ਆ ਮਿਤਸੂਬਿਸ਼ੀ ਦੇ ਨਾਲ। ਇਸ ਜੁਆਇੰਟ ਵੈਂਚਰ ਦੇ ਵਿੱਚ ਬਹੁਤ ਸਾਰੀਆਂ ਬਹੁਤ ਜ਼ਿਆਦਾ ਸ਼ਾਨਦਾਰ ਕਾਰਾਂ ਬਣਾਈਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚ ਹੁੰਦੀ ਆ ਮਿਤਸੂਬਿਸ਼ੀ ਲੈਂਸਰ, ਆਊਟਲੈਂਡਰ ਤੇ ਇਹਨਾਂ ਤੋਂ ਬਾਅਦ ਇੱਕ ਲੈਜੈਂਡਰੀ ਕਾਰ ਪਜੈਰੋ। ਕਾਰਾਂ ਮਾਰਕੀਟ ਵਿੱਚ ਆਉਂਦੀਆਂ ਨੇ, ਹਰ ਕੋਈ ਇਹਨਾਂ ਕਾਰਾਂ ਦੀ ਪਰਫਾਰਮੈਂਸ ਨੂੰ, ਇਹਨਾਂ ਦੀ ਦਿੱਖ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦਾ। ਪਰ ਇੱਕ ਪ੍ਰੋਬਲਮ ਜਿਹੜੀ ਹੁਣ ਹਿੰਦੁਸਤਾਨ ਮੋਟਰਸ ਦੇ ਨਾਲ ਖੜੀ ਆ ਉਹ ਹੈਗੀ ਆ ਇਹਨਾਂ ਕਾਰਾਂ ਦੀ ਮਰੂਤੀ ਦੀਆਂ ਕਾਰਾਂ ਦੇ ਮੁਕਾਬਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਕੀਮਤ।
ਮਿਤਸੂਬਿਸ਼ੀ ਦੀਆਂ ਇਹਨਾਂ ਕਾਰਾਂ ਨੂੰ ਹਰ ਕੋਈ ਦੇਖਣ ਵਾਲਾ, ਚਲਾਉਣ ਵਾਲਾ ਪਸੰਦ ਤਾਂ ਕਰਦਾ ਵਾ, ਪਰ ਇਹਨਾਂ ਦੇ ਖਰੀਦਦਾਰ ਬਹੁਤ ਹੀ ਜ਼ਿਆਦਾ ਘੱਟ ਹੁੰਦੇ ਆ। ਪਿਛਲੇ ਇੰਨੇ ਦਹਾਕਿਆਂ ਤੱਕ ਅੰਬੈਸਡਰ ਕਾਰ ਦਾ ਉਦੋਂ ਤੱਕ ਹੀ ਇੰਡੀਅਨ ਮਾਰਕੀਟ ਦੇ ਵਿੱਚ ਏਕਾਧਿਕਾਰ ਰਹਿੰਦਾ, ਮੋਨੋਪੋਲੀ ਰਹਿੰਦੀ ਆ, ਜਦੋਂ ਤੱਕ ਉਹਦੇ ਬਰਾਬਰ ਕੋਈ ਵੀ ਹੋਰ ਪਲੇਅਰ ਆ ਕੇ ਨਹੀਂ ਖੜਦਾ। ਤੇ ਇਸੇ ਚੀਜ਼ ਨੇ ਅੰਬੈਸਡਰ ਵਾਲਿਆਂ ਨੂੰ ਇੰਨਾ ਕੁ ਜ਼ਿਆਦਾ ਅਵੇਸਲਾ ਕਰਤਾ ਆਪਣੇ ਕੰਮ ਤੋਂ ਕਿ ਜਦੋਂ ਹੀ ਪਹਿਲਾ ਪਲੇਅਰ ਮਾਰਕੀਟ ਦੇ ਵਿੱਚ ਆਉਂਦਾ ਤਾਂ ਅੰਬੈਸਡਰ ਵਾਲਿਆਂ ਦੇ ਪੈਰ ਉਖੜ ਜਾਂਦੇ ਆ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਕਰੈਕ ਸਾਹਮਣੇ ਦਿਖਣੇ ਸ਼ੁਰੂ ਹੁੰਦੇ ਆ, ਜਦੋਂ ਕੰਪਨੀ ਵੱਲੋਂ ਅਨਾਉਂਸ ਕੀਤਾ ਜਾਂਦਾ ਕਿ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆਪਣੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਰਹੀ ਆ। ਇਸ ਤੋਂ ਥੋੜ੍ਹੀ ਦੇਰ ਤੋਂ ਬਾਅਦ ਹੀ ਵੈਸਟ ਬੰਗਾਲ ਦੇ ਉੱਤਰ ਪਾਰਾ ਦਾ ਵਾਲਾ ਆਪਣਾ ਸਭ ਤੋਂ ਵੱਡਾ ਪਲਾਂਟ ਕੰਪਨੀ ਬੰਦ ਕਰ ਦਿੰਦੀ ਆ। ਹੁਣ ਆਉਂਦਾ ਸਾਲ ਦੋ ਹਜ਼ਾਰ ਸਤਾਰਾਂ, ਜਦੋਂ ਹਿੰਦੁਸਤਾਨ ਮੋਟਰਜ਼ ਵਾਲੇ ਆਪਣੇ ਆਈਕੋਨਿਕ ਲੈਜੈਂਡਰੀ ਅੰਬੈਸਡਰ ਬ੍ਰਾਂਡ ਨੂੰ ਫਰਾਂਸ ਦੀ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਕਾਰ ਮੇਕਿੰਗ ਕੰਪਨੀ ਪਿਊਜੀਓ ਨੂੰ ਵੇਚ ਦਿੰਦੀ ਆ। ਤੇ ਅੰਬੈਸਡਰ ਦੇ ਸੰਦਰਭ ਦੇ ਵਿੱਚ ਆਖਰੀ ਖਬਰ ਆਉਂਦੀ ਆ ਸਾਲ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਇਹ French car making company announce ਕਰਦੀ ਆ ਕਿ ਇਹ ਵਾਪਸ ਅੰਬੈਸਡਰ ਨਾਂ ਦੇ ਇਸ ਆਈਕੋਨਿਕ ਬ੍ਰਾਂਡ ਨੂੰ ਇੰਡੀਅਨ ਮਾਰਕੀਟ ਦੇ ਵਿੱਚ ਲਿਆਉਣਾ ਚਾਹ ਰਹੇ ਆ ਤੇ ਇਹਦੇ ਉੱਪਰ ਆਪਣਾ ਕੰਮ ਸ਼ੁਰੂ ਕਰ ਚੁੱਕੇ। ਤਾਂ ਜੇ ਹੁਣ ਤੱਕ ਆਜ਼ਾਦੀ ਤੋਂ ਬਾਅਦ ਦੇ ਇੰਡੀਅਨ ਕਾਰ ਇੰਡਸਟਰੀ ਦੇ itihas ਨੂੰ ਦੇਖਿਆ ਜਾਵੇ ਤਾਂ ਦੋ ਕੰਪਨੀਆਂ ਦਾ ਪੂਰੀ ਤਰ੍ਹਾਂ ਦੇ ਨਾਲ ਬੋਲਬਾਲਾ ਰਿਹਾ ਵਾ। ਜਿਵੇਂ ਕਿਸੇ ਇੱਕ ਅੰਪਾਇਰ ਤੋਂ ਬਾਅਦ ਕੋਈ ਦੂਸਰਾ ਵੱਡਾ ਅੰਪਾਇਰ ਆ ਜਾਂਦਾ, ਉਸੇ ਤਰ੍ਹਾਂ ਹੀ ਆਜ਼ਾਦੀ ਤੋਂ ਬਾਅਦ ਦੇ ਜਿੱਥੇ ਪਹਿਲੇ ਚਾਲੀ ਸਾਲ ਰਹਿੰਦੇ ਆ ਹਿੰਦੁਸਤਾਨ ਮੋਟਰਜ਼ ਵਾਲਿਆਂ ਦੇ, ਉਸ ਤੋਂ ਅਗਲੇ ਚਾਲੀ ਸਾਲ ਮਰੂਤੀ ਵਾਲੇ ਆਪਣੇ ਨਾਮ ਲਿਖਵਾ ਲੈਂਦੇ ਆ। ਤੇ ਇਸ ਤੋਂ ਬਾਅਦ ਮਰੂਤੀ ਵਾਲੇ ਪੂਰੀ ਦੁਨੀਆ ਦੇ ਵਿੱਚ ਇੱਕ ਹੋਰ ਨਵਾਂ ਰਿਕਾਰਡ ਬਣਾਉਂਦੇ ਆ। ਕਿਸੇ ਵੀ ਇੱਕ ਸਿੰਗਲ ਦੇਸ਼ ਦੇ ਵਿੱਚ ਕਿਸੇ ਵੀ ਇੱਕ ਕਾਰ ਮੇਕਿੰਗ ਕੰਪਨੀ ਦਾ ਸਭ ਤੋਂ ਜ਼ਿਆਦਾ ਮਾਰਕੀਟ ਸ਼ੇਅਰ ਹੋਣਾ, ਉਹ ਵੀ ਲਗਾਤਾਰ ਤੀਹ ਸਾਲਾਂ ਤੱਕ, ਇਹ ਮਰੂਤੀ ਵਾਲਿਆਂ ਦਾ ਪੂਰੀ ਦੁਨੀਆ ਦੇ ਵਿੱਚ ਰਿਕਾਰਡ ਆ। ਕਿਸੇ ਵੀ ਹੋਰ ਕਾਰ ਮੇਕਿੰਗ ਕੰਪਨੀ ਦਾ ਕਿਸੇ ਵੀ ਇੱਕ ਖਾਸ ਦੇਸ਼ ਦੇ ਵਿੱਚ ਇੰਨਾ ਲੰਬੇ ਸਮੇਂ ਤੱਕ ਇੰਨਾ ਜ਼ਿਆਦਾ ਮਾਰਕੀਟ ਸ਼ੇਅਰ ਨਹੀਂ ਰਿਹਾ। ਤਾਂ ਇਹ ਸੀਗੀ ਜੀ ਕਹਾਣੀ ਇੰਡੀਆ ਦੀ ਇੱਕ ਟਾਈਮ ਦੀ ਇੱਕ ਆਈਕੋਨਿਕ ਕਾਰ ਅੰਬੈਸਡਰ ਦੀ, ਜਿਹਦੇ ਨਾਲ ਕਿ ਅੱਜ ਵੀ ਇੰਡੀਆ ਦੇ ਕਰੋੜਾਂ ਲੋਕਾਂ ਦੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੇ ਇਸ ਕਹਾਣੀ ਦੇ ਨਾਲ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੋ ਰਿਹਾ ਜੀ।